ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਇਹੋ ਤਿੰਨ ਗੱਲਾਂ ਜੋ ਵਿਅਕਤੀ ਨੂੰ ਬਹੁਤ ਹੀ ਦੁਖੀ ਕਰਦੀਆਂ ਨੇ, ਦਰਦ ਦਿੰਦੀਆਂ ਨੇ, ਉਹਨਾਂ ਬਾਰੇ ਗੱਲ ਕਰਾਂਗੇ। ਵਿਅਕਤੀ ਦੀ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੇ ਪੜਾਅ ਆਉਂਦੇ ਨੇ, ਦੁੱਖਾਂ ਵਾਲੇ, ਤਕਲੀਫਾਂ ਵਾਲੇ, ਖੁਸ਼ੀਆਂ ਵਾਲੇ, ਤੇ ਵਿਅਕਤੀ ਬਹੁਤ ਸਾਰੇ ਪੜਾਵਾਂ ਵਿੱਚੋਂ ਦੀ ਲੰਘਦਾ ਆ। ਪਰ ਅੱਜ ਆਪਾਂ ਉਹਨਾਂ ਤਿੰਨਾਂ ਚੀਜ਼ਾਂ ਬਾਰੇ ਗੱਲ ਕਰਨੀ ਆ ਜਿਹੜੀਆਂ ਕਿ ਬੰਦੇ ਨੂੰ ਜ਼ਿੰਦਗੀ ਵਿੱਚ ਦਰਦ ਦਿੰਦੀਆਂ ਨੇ, ਦੁਖੀ ਕਰਦੀਆਂ ਨੇ। ਨੰਬਰ 1 ਤੇ ਧੋਖਾ। ਅੱਧਿਓਂ ਵੱਧ ਲੋਕ ਧੋਖੇ ਕਰਕੇ ਹੀ ਪਰੇਸ਼ਾਨ ਨੇ। ਧੋਖਾ ਖਾਂਦਾ ਵਿਅਕਤੀ, ਦਿਲ ਟੁੱਟਦਾ ਵਿਅਕਤੀ ਦਾ, ਇਹ ਕਿਸੇ ਵੀ ਰਿਸ਼ਤੇ ਵਿੱਚ ਹੋ ਸਕਦਾ। ਜਿਉਂ-ਜਿਉਂ ਜ਼ਿੰਦਗੀ ਦੇ ਵਿੱਚ ਉਮਰ ਵੱਧਦੀ ਆ, ਵਿਅਕਤੀ ਸਾਰਾ ਕੁਝ ਸਮਝਦਾ ਆ ਤੇ ਜ਼ਿੰਦਗੀ ਵਿੱਚ ਕਈ ਵਾਰ ਇਹੋ ਜਿਹੇ ਰਿਸ਼ਤੇ ਮਿਲ ਜਾਂਦੇ ਨੇ ਜਿਹੜੇ ਧੋਖੇ ਦਿੰਦੇ ਨੇ, ਦਰਦ ਦਿੰਦੇ ਨੇ, ਤੇ ਫਿਰ ਇਹ ਧੋਖੇ ਹੀ ਜਿਨ੍ਹਾਂ ਵਿੱਚੋਂ ਵਿਅਕਤੀ ਨੂੰ ਤਜਰਬੇ ਮਿਲਦੇ ਨੇ ਤੇ ਤਜਰਬੇ ਠੇਡੇ ਖਾ ਖਾ ਕੇ ਮਿਲਦੇ ਨੇ ਤੇ ਫਿਰ ਵਿਅਕਤੀ ਨੂੰ ਇਹ ਦਰਦ ਦੇ ਜਾਂਦੇ ਨੇ। ਇਹ ਜ਼ਿੰਦਗੀ ਵਿੱਚ ਕਿਸੇ ਵੀ ਰਿਸ਼ਤੇ ਤੋਂ ਧੋਖਾ ਮਿਲ ਸਕਦਾ ਤੇ ਫਿਰ ਇਹ ਬਹੁਤ ਹੀ ਵੱਡੇ ਦਰਦ ਦਿੰਦੇ ਨੇ ਜਿਹੜੇ ਸਾਰੀ ਉਮਰ, ਸਾਰੀ ਜ਼ਿੰਦਗੀ ਪਰੇਸ਼ਾਨ ਕਰਦੇ ਨੇ, ਜਿਨ੍ਹਾਂ ਨੂੰ ਭੁੱਲਣਾ ਬਹੁਤ ਹੀ ਔਖਾ ਹੋ ਜਾਂਦਾ। ਨੰਬਰ 2 ਤੇ ਗਰੀਬੀ ਦਾ ਦਰਦ। ਇਹ ਦਰਦ ਵੀ ਬਹੁਤ ਤੰਗ ਕਰਦਾ। ਇੱਕ ਗਰੀਬ ਹੁੰਦਾ ਜਿਸ ਨੂੰ ਸਿਰ ਤੇ ਛੱਤ ਨਹੀਂ ਮਿਲਦੀ, ਪਾਉਣ ਲਈ ਕੱਪੜਾ ਨਹੀਂ ਮਿਲਦਾ, ਖਾਣ ਲਈ ਰੋਟੀ ਨਹੀਂ ਮਿਲਦੀ। ਜੇਕਰ ਉਹ ਰਾਤ ਨੂੰ ਰੋਟੀ ਖਾ ਲਵੇ ਤਾਂ ਉਸ ਨੂੰ ਸਵੇਰ ਦਾ ਫਿਕਰ ਹੁੰਦਾ ਕਿ ਸਵੇਰੇ ਕਿੱਥੋਂ ਖਾਣੀ ਆ, ਤੇ ਜੇਕਰ ਉਹ ਸਵੇਰੇ ਖਾ ਲਵੇ ਤਾਂ ਫਿਰ ਉਸ ਨੂੰ ਰਾਤ ਦਾ ਫਿਕਰ ਹੁੰਦਾ ਕਿ ਰਾਤ ਨੂੰ ਕਿੱਥੋਂ ਖਾਣੀ ਆ, ਰਾਤ ਨੂੰ ਕਿੱਥੋਂ ਆਵੇਗੀ। ਇੱਕ ਤਾਂ ਇਹ ਗਰੀਬ ਹੁੰਦਾ ਤੇ ਇੱਕ ਹੁੰਦਾ ਜੋ ਕੰਮਕਾਰ ਵੀ ਕਰਦਾ, ਮਿਹਨਤ ਵੀ ਕਰਦਾ, ਪਰ ਪੂਰੀ ਨਹੀਂ ਪੈਂਦੀ। ਉਹ ਪਰਿਵਾਰ ਦੀਆਂ, ਘਰ ਦੀਆਂ ਜ਼ਿੰਮੇਵਾਰੀਆਂ ਚੁੱਕਣਾ ਤਾਂ ਚਾਹੁੰਦਾ ਆ, ਪਰ ਉਹ ਉਹਨਾਂ ਦੀਆਂ ਜ਼ਰੂਰੀ ਲੋੜਾਂ ਵੀ ਪੂਰੀਆਂ ਨਹੀਂ ਕਰ ਸਕਦਾ, ਕਿਉਂਕਿ ਜ਼ਰੂਰੀ ਲੋੜਾਂ ਦਾ ਪੂਰਾ ਹੋਣਾ ਵੀ ਬਹੁਤ ਜ਼ਰੂਰੀ ਆ। ਤੇ ਜਦੋਂ ਫਿਰ ਵਿਅਕਤੀ ਜ਼ਰੂਰੀ ਲੋੜਾਂ ਵੀ ਪੂਰੀਆਂ ਨਹੀਂ ਕਰ ਸਕਦਾ ਤਾਂ ਫਿਰ ਉਹ ਬੜਾ ਬੇਵੱਸ ਹੋ ਜਾਂਦਾ ਆ। ਫਿਰ ਉਹ ਆਪਣੇ ਆਪ ਨੂੰ ਤਾਅਨੇ ਦਿੰਦਾ ਆ, ਫਿਰ ਉਹ ਬਹੁਤ ਹੀ ਕਮਜ਼ੋਰ ਪੈ ਜਾਂਦਾ ਆ। ਇੱਕ ਤਾਂ ਇਹ ਗਰੀਬ ਹੁੰਦਾ ਤੇ ਫਿਰ ਇਹ ਗਰੀਬੀ ਬਹੁਤ ਤੰਗ ਕਰਦੀ ਆ। ਸੋ ਪਰਮਾਤਮਾ ਹਰ ਇੱਕ ਨੂੰ ਇੰਨਾ ਜ਼ਰੂਰ ਦੇਵੇ ਕਿ ਉਹ ਆਪਣੀਆਂ ਮੁੱਢਲੀਆਂ ਲੋੜਾਂ ਨੂੰ ਪੂਰਾ ਕਰ ਸਕੇ, ਤਾਂ ਕਿ ਗਰੀਬੀ ਹੰਢਾਉਣੀ ਨਾ ਪਵੇ। ਤੇ ਗਰੀਬੀ ਹੰਢਾਉਣ ਦਾ ਦਰਦ ਬਹੁਤ ਵੱਡਾ ਦਰਦ ਹੁੰਦਾ। ਨੰਬਰ 3 ਤੇ ਯਾਦਾਂ ਦਾ ਦਰਦ। ਯਾਦਾਂ ਕਿਸੇ ਤਰ੍ਹਾਂ ਦੀਆਂ ਵੀ ਹੋ ਸਕਦੀਆਂ ਜਿਹੜੀਆਂ ਦਿਲ ਨੂੰ ਟੁੰਬਦੀਆਂ ਹੋਣ। ਇਹ ਯਾਦਾਂ ਵੀ ਬੜਾ ਤੰਗ ਕਰਦੀਆਂ।
ਕਈ ਵਾਰ ਵਿਅਕਤੀ ਦਾ ਬਚਪਨ ਬੜਾ ਸੋਹਣਾ ਹੁੰਦਾ। ਬਚਪਨ ਤਾਂ ਵੈਸੇ ਹੀ ਬੜਾ ਸੋਹਣਾ ਹੁੰਦਾ, ਪਰ ਜਦੋਂ ਵਿਅਕਤੀ ਜਵਾਨ ਹੋ ਜਾਂਦਾ ਨਾ, ਤਾਂ ਉਸ ਨੂੰ ਬਚਪਨ ਦੀਆਂ ਯਾਦਾਂ ਆਉਂਦੀਆਂ ਕਿ ਮੇਰਾ ਬਚਪਨ ਬੜਾ ਸੋਹਣਾ ਸੀ, ਮੇਰਾ ਬਚਪਨ ਬੜਾ ਚੰਗਾ ਸੀ ਅਤੇ ਜਵਾਨੀ ਮੇਰੀ ਮਾੜੀ ਆ। ਪਰ ਸੋਚਿਓ, ਜਦੋਂ ਤੁਸੀਂ ਬੁਢਾਪੇ ਵਿੱਚ ਜਾਓਗੇ ਤਾਂ ਤੁਸੀਂ ਇਸ ਜਵਾਨੀ ਨੂੰ ਚੇਤੇ ਕਰੋਗੇ ਕਿ ਮੇਰੀ ਜਵਾਨੀ ਬਹੁਤ ਵਧੀਆ ਸੀ, ਕਿਉਂਕਿ ਹਮੇਸ਼ਾ ਹੀ ਬੀਤਿਆ ਵੇਲਾ ਜ਼ਿਆਦਾ ਚੰਗਾ ਲੱਗਦਾ ਅਤੇ ਚੱਲ ਰਿਹਾ ਸਮਾਂ ਹਮੇਸ਼ਾ ਮਾੜਾ ਲੱਗਦਾ। ਅਤੇ ਹਰੇਕ ਵਿਅਕਤੀ, ਕਿਸੇ ਬਜ਼ੁਰਗ ਤੋਂ ਪੁੱਛ ਲਓ, ਉਹ ਆਪਣੇ ਬਚਪਨ ਦੀਆਂ, ਆਪਣੇ ਜਵਾਨੀ ਦੀਆਂ ਗੱਲਾਂ ਕਰੇਗਾ ਕਿ ਉਹ ਬਹੁਤ ਚੰਗਾ ਸਮਾਂ ਸੀ, ਉਹ ਬਹੁਤ ਵਧੀਆ ਸਮਾਂ ਸੀ। ਤੁਸੀਂ ਕਿਸੇ ਵੀ ਬਜ਼ੁਰਗ ਨਾਲ ਗੱਲ ਕਰਕੇ ਵੇਖ ਲਿਓ, ਉਹ ਤੁਹਾਨੂੰ ਆਪਣੀ ਜਵਾਨੀ ਦੀਆਂ ਗੱਲਾਂ ਖੁਸ਼ ਹੋ ਹੋ ਦੱਸੇਗਾ ਅਤੇ ਜਵਾਨੀ ਮਹਿਸੂਸ ਕਰੇਗਾ। ਅਤੇ ਕਈ ਵਾਰ ਯਾਦਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਵਿੱਚ ਆਪਣਾ ਰਿਸ਼ਤਾ, ਆਪਣਾ ਕੋਈ ਖਾਸ ਸਦਾ ਲਈ ਛੱਡ ਕੇ ਤੁਰ ਗਿਆ ਹੋਵੇ, ਤਾਂ ਫਿਰ ਉਹਦੀਆਂ ਯਾਦਾਂ ਵਿੱਚ ਸਮਾਂ ਕੱਟਣਾ ਵੀ ਬੜਾ ਔਖਾ ਹੁੰਦਾ। ਫਿਰ ਉਸ ਦੀਆਂ ਯਾਦਾਂ ਵੀ ਬਹੁਤ ਤੰਗ ਕਰਦੀਆਂ, ਭਾਵੇਂ ਉਹ ਰਿਸ਼ਤਾ ਕੋਈ ਵੀ ਹੋਵੇ, ਕੋਈ ਵੀ ਆਪਣਾ ਪਿਆਰਾ ਹੋਵੇ, ਤਾਂ ਉਹਦੀਆਂ ਯਾਦਾਂ ਜਿਹੜੀਆਂ ਉਹ ਬਹੁਤ ਹੀ ਤੰਗ ਕਰਦੀਆਂ। ਅਤੇ ਜ਼ਿੰਦਗੀ ਵਿੱਚ ਬਹੁਤ ਤਰ੍ਹਾਂ ਦੀਆਂ ਯਾਦਾਂ ਹੁੰਦੀਆਂ, ਕੁਝ ਕੌੜੀਆਂ ਯਾਦਾਂ ਹੁੰਦੀਆਂ, ਕੁਝ ਮਿੱਠੀਆਂ ਯਾਦਾਂ ਹੁੰਦੀਆਂ। ਅਤੇ ਜਿਹੜੀਆਂ ਮਿੱਠੀਆਂ ਯਾਦਾਂ ਹੁੰਦੀਆਂ, ਜਦੋਂ ਉਹ ਆਉਂਦੀਆਂ ਨੇ ਨਾ, ਤਾਂ ਉਹ ਵਿਅਕਤੀ ਦੇ ਚਿਹਰੇ 'ਤੇ ਕੁਝ ਪਲ ਲਈ ਖੁਸ਼ੀਆਂ ਦੇ ਜਾਂਦੀਆਂ ਨੇ। ਅਤੇ ਕੁਝ ਯਾਦਾਂ, ਕੌੜੀਆਂ ਯਾਦਾਂ ਜਿਹੜੀਆਂ ਹੁੰਦੀਆਂ ਨੇ, ਉਹ ਅੱਖਾਂ ਵਿੱਚ ਹੰਝੂ ਦੇ ਜਾਂਦੀਆਂ ਨੇ, ਜਿਨ੍ਹਾਂ ਨੂੰ ਚੁੱਕ ਕੇ ਜ਼ਿੰਦਗੀ ਕੱਟਣੀ ਬੜੀ ਔਖੀ ਹੋ ਜਾਂਦੀ ਆ। ਇਸ ਲਈ ਇਹ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਵਿਅਕਤੀ ਨੂੰ ਜ਼ਿੰਦਗੀ ਵਿੱਚ ਬਹੁਤ ਦਰਦ ਦਿੰਦੀਆਂ ਨੇ। ਧੋਖਾ ਵੀ ਬਹੁਤ ਦਰਦ ਦਿੰਦਾ, ਜਿਊਣ ਨਹੀਂ ਦਿੰਦਾ। ਇਸ ਤਰ੍ਹਾਂ ਹੀ ਯਾਦਾਂ ਜਿਊਣ ਨਹੀਂ ਦਿੰਦੀਆਂ ਅਤੇ ਗਰੀਬੀ ਵੀ ਝੱਲਣੀ ਬਹੁਤ ਔਖੀ ਹੁੰਦੀ ਆ, ਇਹ ਵੀ ਬਹੁਤ ਹੀ ਦਰਦ ਦਿੰਦੀ ਆ। ਆਸ ਕਰਦੀ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੇਗੀ, ਚੰਗੀ ਲੱਗੇਗੀ, ਤਾਂ ਫਿਰ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਖੁਸ਼ ਰਹੋ, ਤੰਦਰੁਸਤ। ਕਿਸੇ ਦਾ ਮਾੜਾ ਕਰਨਾ ਬਹੁਤ ਸੌਖਾ ਆ, ਪਰ ਜਦੋਂ ਉਸ ਕੀਤੇ ਮਾੜੇ ਦਾ ਫਲ ਮਿਲਦਾ ਨਾ, ਫਿਰ ਉਹ ਭੋਗਣਾ ਬਹੁਤ ਔਖਾ ਹੁੰਦਾ। ਇਸ ਲਈ ਕਦੇ ਵੀ ਕਿਸੇ ਦਾ ਮਾੜਾ ਨਾ ਸੋਚੋ ਅਤੇ ਨਾ ਕਰੋ।